ਤੁਹਾਡਾ ਕੀ ਖਿਆਲ ਹੈ ਵੀ ਛੋਟੇ ਕੱਪੜੇ ਪਾ ਕੇ ਉਹ ਆਜ਼ਾਦ ਹੋ ਜਾਂਦੀਆਂ ਨੇ? ਛੋਟੇ ਕੱਪੜੇ ਪਾ ਕੇ ਉਹ ਸੱਦਾ ਦਿੰਦੀਆਂ ਨੇ, ਜਿਹੜਾ ਕਿ ਬਿਲਕੁਲ ਗਲਤ ਹੈ। ਲੜਕਿਆਂ 'ਚ ਹੁਣ ਪੋਜ਼ਿਟਿਵ ਚੇਂਜ ਆ ਰਹੀ ਹੈ, ਜਿਹੜੀ ਕੁੜੀਆਂ 'ਚ ਨੈਗੇਟਿਵ ਆ। ਸਰਦਾਰਾਂ ਦੀਆਂ ਧੀਆਂ ਨੂੰ ਮੁਹੱਬਤ ਸ਼ਬਦ ਵਿਵਰਜਿਤ ਸੀ। ਉਹ ਕਹਿੰਦੀਆਂ ਨੇ ਅਸੀਂ ਮੁੰਡੇ ਬਣਨਾ, ਮੁੰਡੇ ਨਾ ਬਣੋ, we are equal but not the same. ਕੁੜੀਆਂ ਤਾਂ ਕੁੜੀਆਂ ਨੇ। ਮੈਰਿਜ ਦੇ ਨਾ ਫੋਰ ਪਿਲਰਸ ਨੇ, ਕੇਅਰਿੰਗ, ਬੇਅਰਿੰਗ, ਹੀਅਰਿੰਗ, ਸ਼ੇਅਰਿੰਗ, ਤੇ ਇਹਨਾਂ ਚੋਂ ਇੱਕ ਵੀ ਗਿਰ ਜੇ ਤਾਂ ਛੱਤ ਗਿਰ ਜਾਂਦੀ ਹੈ। ਇਹ ਜਿਹੜੇ ਸੁਸਾਇਟੀ ਦੇ ਬਖਸ਼ੀ ਉਧੇੜੇ ਨੇ ਨਾ, ਇਹ ਔਰਤ ਮਰਦ ਦੋਨਾਂ ਨੇ ਰਲ ਕੇ ਉਧੇੜੇ। ਦਾਇਰਾ ਤੋੜਨਾ ਤਾਂ ਬੜੀ ਦੂਰ ਦੀ ਗੱਲ ਆ, ਅਸੀਂ ਤਾਂ ਸੋਚ ਵੀ ਨਹੀਂ ਸਕਦੇ ਸੀ। ਮੇਰੇ ਮਦਰ ਤੇ ਮੇਰੇ ਹਸਬੈਂਡ ਦੋਨਾਂ ਦੀ ਡੈਥ ਨੇੜੇ ਨੇੜੇ ਹੋ ਗਈ ਸੀ। ਉਹਨਾਂ ਦੋਨਾਂ ਦਾ ਮੈਨੂੰ ਸਾਥ ਸੀ ਜਿਹੜਾ ਮੇਰੇ ਕੋਲੋਂ ਚਲਿਆ ਗਿਆ। ਇਹ ਸਾਰਾ ਕੁਝ ਯਾਦ ਕਰਦਿਆਂ ਮੈਂ ਆਪ ਲੋਕਾਂ ਨੂੰ ਮੋਢਾ ਦਿੱਤਾ, ਜਿਹਦੇ ਨਾਲ ਮੈਨੂੰ ਬਹੁਤ ਵੱਡੀ ਪਾਵਰ ਮਿਲੀ। ਆਪਣੇ ਅੰਦਰ ਸਹਿਨਸ਼ੀਲਤਾ, ਮਮਤਾ, ਮੋਹ ਤੇ ਕਾਇਮ ਰੱਖਣਾ ਇਹ ਇੱਕ ਲੜਕੀ ਦੀ ਖਾਸੀਅਤ ਹੁੰਦੀ ਹੈ, ਜਿਹੜੀ ਆਪਾਂ ਕਿਰਦੀ ਜਾ ਰਹੇ। ਮੈਂ ਉਹੀ ਨੀਲੇ ਰਿਬਨਾਂ ਵਾਲੀ ਕੁੜੀ ਜਿਹੜੀ ਕਿ ਮੈਂ ਛੱਬੀ ਜਨਵਰੀ ਨੂੰ ਇੱਥੇ ਆ ਕੇ ਜਨ ਗਣ ਮਨ ਕਰਵਾਉਂਦੀ ਹੁੰਦੀ ਸੀ, ਬਿਲਕੁਲ ਉਸੇ ਤਰ੍ਹਾਂ ਮੈਨੂੰ ਦੁਬਾਰਾ ਤੋਂ ਯਾਦ ਹੋ ਗਏ ਮੇਰੇ ਬਹੁਤ ਬਚਪਨ ਦੇ ਪੰਨੇ ਸਾਰੇ ਦੇ ਸਾਰੇ ਮੇਰੇ ਮੂਹਰੇ ਸੱਜਰੇ। ਇਸ ਸਕੂਲ ਵਿੱਚ ਕੀਤੀਆਂ ਹੋਈਆਂ ਮੇਰੀਆਂ ਨਿੱਕੀਆਂ ਨਿੱਕੀਆਂ ਪੈੜਾਂ ਮੈਨੂੰ ਉਸੇ ਤਰ੍ਹਾਂ ਸੱਜਰੀਆਂ ਨਜ਼ਰ ਆਈਆਂ। ਮੈਨੂੰ ਲੱਗਿਆ ਵੀ ਬਹੁਤ ਦਹਾਕੇ ਮੇਰੀ ਬੱਖੀ ਨਾਲੋਂ ਝੜ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ The T V N R I ਤੇ। ਅੱਜ ਸਾਡੇ ਕੈਮਰੇ ਤੇ ਦਸਤਕ ਦੇਣ ਅਜਿਹੇ ਮਹਿਮਾਨ ਪਹੁੰਚੇ ਨੇ ਜਿਨ੍ਹਾਂ ਦੀਆਂ ਗੱਲਾਂ ਦੇਖਦੇ ਹੀ ਦੇਖਦੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦੀਆਂ ਨੇ। ਇੱਕ ਦਮਦਾਰ ਸ਼ਖਸੀਅਤ ਮੇਰੇ ਨਾਲ ਬੈਠੇ ਨੇ, ਮੈਡਮ ਬਲਵਿੰਦਰ ਕੌਰ ਮੇਰੇ ਨਾਲ ਬੈਠੇ ਨੇ। ਪਹਿਲਾਂ ਤਾਂ ਮੈਮ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਬੱਚੇ। ਵੈਸੇ ਐਤਕੀ ਮੈਂ ਮੀਡੀਆ ਵਾਲਿਆਂ ਨੂੰ ਨੇੜੇ ਲੱਗਣ ਨਹੀਂ ਦਿੱਤਾ।
ਪਰ ਸਾਨੂੰ ਲੱਗਣ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you. ਮੈਂ ਆਪਦੇ ਸਕੂਲ 'ਚ ਆਈ ਹਾਂ ਕਿਉਂਕਿ ਇਸ ਸਕੂਲ 'ਚ ਆਉਣਾ ਮੈਨੂੰ ਐਂ ਲੱਗਦਾ ਸੀ ਜਿਵੇਂ ਇੱਕ ਪਵਿੱਤਰ ਸਥਾਨ 'ਤੇ ਜਾ ਰਹੀ ਹੁੰਦੀ ਹਾਂ।
ਹਾਂਜੀ,
ਮੇਰਾ ਇੱਕ ਇੱਕ ਕਦਮ ਇਸ ਤਰ੍ਹਾਂ ਸੀ ਜਿਵੇਂ ਮੈਂ ਇੱਕ ਪਵਿੱਤਰ ਥਾਂ ਨੂੰ ਪੌੜੀਆਂ ਚੜ੍ਹ ਰਹੀ ਹਾਂ। ਇਸ ਕਰਕੇ ਓਲਡ ਪੁਲਿਸ ਲਾਈਨ ਸਕੂਲ ਆਉਣਾ ਮੇਰਾ ਇੱਕ ਸੁਪਨਾ ਸੀ, ਉਸ ਨੂੰ ਅੱਜ ਇਹਨਾਂ ਨੇ ਪੂਰਾ ਕੀਤਾ। ਮੈਂ ਇਹਨਾਂ ਸਾਰਿਆਂ ਦੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਅੱਜ ਤੁਸੀਂ ਜ਼ਿਕਰ ਕੀਤਾ ਕਿ ਜਦੋਂ ਮੈਂ ਪਹਿਲਾਂ ਆਉਂਦੀ ਸੀਗੀ ਇੱਥੋਂ ਆ ਕੇ ਮੁੜ ਜਾਂਦੀ ਸੀਗੀ, ਪਰ ਅੱਜ ਜਦੋਂ ਮੈਂ ਇੱਥੇ ਆਈ ਤਾਂ ਇਹ ਜਿਹੜੀਆਂ ਬੱਚੀਆਂ ਸੀਗੀਆਂ ਸਕੂਲ ਦੀਆਂ ਉਹਨਾਂ 'ਚੋਂ ਆਪਣਾ ਆਪ ਲੱਭ ਰਹੀ ਸੀ।
ਹਾਂਜੀ, ਬਿਲਕੁਲ।
ਤਾਂ ਅੱਜ ਆ ਕੇ ਜਦੋਂ ਪ੍ਰਿੰਸੀਪਲ ਰੂਮ ਦੇ ਅੱਗੇ ਲੰਘੇ ਜਾਂ ਫਿਰ ਲਾਇਬ੍ਰੇਰੀ ਦੇ ਅੱਗੇ ਲੰਘੇ ਤਾਂ ਕਿਹੜੀਆਂ-ਕਿਹੜੀਆਂ ਯਾਦਾਂ ਸੀਗੀਆਂ ਜਿਹੜੀ ਮੁੜ ਕੇ ਦੁਬਾਰਾ ਤੁਹਾਡੇ ਜ਼ਿਹਨ ਦੇ ਵਿੱਚ ਆਈਆਂ?
ਇਹ ਇਸ ਸਕੂਲ ਵਿੱਚ ਕੀਤੀਆਂ ਹੋਈਆਂ ਮੇਰੀਆਂ ਨਿੱਕੀਆਂ ਨਿੱਕੀਆਂ ਪੈੜਾਂ ਮੈਨੂੰ ਉਸੇ ਤਰ੍ਹਾਂ ਸੱਜਰੀਆਂ ਨਜ਼ਰ ਆਈਆਂ। ਮੈਨੂੰ ਲੱਗਿਆ ਵੀ ਬਹੁਤ ਦਹਾਕੇ ਮੇਰੀ ਬੱਖੀ ਨਾਲੋਂ ਝੜ ਗਏ ਨੇ, ਤੇ ਮੈਂ ਉਹੀ ਨੀਲੇ ਰਿਬਨਾਂ ਵਾਲੀ ਕੁੜੀ ਜਿਹੜੀ ਕਿ ਮੈਂ ਛੱਬੀ ਜਨਵਰੀ ਨੂੰ ਇੱਥੇ ਆ ਕੇ ਜਨ ਗਣ ਮਨ ਕਰਵਾਉਂਦੀ ਹੁੰਦੀ ਸੀ, ਬਿਲਕੁਲ ਉਸੇ ਤਰ੍ਹਾਂ ਮੈਨੂੰ ਦੁਬਾਰਾ ਤੋਂ ਯਾਦ ਹੋ ਗਏ। ਮੇਰੇ ਬਹੁਤ ਬਚਪਨ ਦੇ ਪੰਨੇ ਸਾਰੇ ਦੇ ਸਾਰੇ ਮੇਰੇ ਮੂਹਰੇ ਸੱਜਰੇ ਹੋ ਗਏ। ਮੇਰੇ ਵਾਸਤੇ ਜਦੋਂ ਬੈਠੀਆਂ ਲੜਕੀਆਂ ਅੱਲ੍ਹੜ ਕੁੜੀਆਂ ਸੀ, ਜਦੋਂ ਮੈਨੂੰ ਲੱਗਦਾ ਸੀ ਮੈਂ ਇਹਨਾਂ ਸਾਰੀਆਂ ਨਾਲੋਂ ਜ਼ਿਆਦਾ ਸ਼ਰਾਰਤੀ ਸੀ, ਤੇ ਮੈਨੂੰ ਲੱਗਦਾ ਸੀ ਮੈਂ ਇਹਨਾਂ ਨੂੰ ਤਾਂ ਇੱਕ ਦੂਜੇ ਨਾਲ ਜਿਵੇਂ ਹੁੱਜਾਂ ਮਾਰਨੀਆਂ ਨਹੀਂ ਆਉਂਦੀਆਂ ਸੀ, ਹੁੱਜਾਂ ਮਾਰਦੇ ਹੁੰਦੇ ਸੀ। ਤੇ ਉਹ ਸਾਰਾ ਕੁਝ ਮੇਰੇ ਅੰਦਰ ਸੱਜਰਾ ਹੋ ਗਿਆ। ਤੇ ਅੱਜ ਉਮਰ ਦੇ ਅਖੀਰਲੇ ਪੜਾਅ ਵੱਲ ਮੈਨੂੰ ਲੱਗਿਆ ਜਿਵੇਂ ਮੇਰੀ ਬਚਪਨ ਦੇ ਉਹ ਸਾਰੀਆਂ ਯਾਦਾਂ ਜਿਹੜੀਆਂ ਨੇ ਉਹ ਮੇਰੇ ਸਾਹਮਣੇ ਆ ਗਈਆਂ ਹੁੰਦੀਆਂ।
ਅੱਛਾ, ਤੁਸੀਂ ਅੱਲ੍ਹੜ ਕੁੜੀਆਂ ਦੀ ਧੀਆਂ ਦੀ ਗੱਲ ਕਰਦੇ ਹੋ, ਹਨਾ?
ਬਿਲਕੁਲ।
ਤੇ ਇੱਕ ਫਰੀਡਮ ਹੁੰਦੀ ਹੈ ਜਿਹੜੀ ਆਪਾਂ ਅਕਸਰ ਗੱਲ ਕਰਦੇ ਹਾਂ ਵੀ ਕੁੜੀਆਂ ਨੂੰ ਫਰੀਡਮ ਦਿੱਤੀ ਜਾਣੀ ਚਾਹੀਦੀ ਹੈ। ਤੁਹਾਡੇ ਲਈ ਕੁੜੀਆਂ ਦੀ ਅਸਲ ਫਰੀਡਮ ਕੀ ਹੈ?
ਅਸਲ ਫਰੀਡਮ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਾਰੀਆਂ ਜਿਹੜੀਆਂ ਪਈਆਂ ਹੋਈਆਂ ਲੀਹਾਂ ਨੇ ਉਹਨਾਂ ਨੂੰ ਉਲੰਘਦੇ ਹੋ। ਮੈਨੂੰ ਲੱਗਦਾ ਇੱਕ ਖਾਸ ਤਰ੍ਹਾਂ ਦੀ ਲਿਮਿਟ ਹੁੰਦੀ ਹੈ, ਸੀਮਾ ਹੁੰਦੀ ਹੈ, ਜਿਹਦੇ ਵਿੱਚ ਲੜਕੀਆਂ ਨੇ ਉਸ ਨੂੰ ਯੂਜ਼ ਕਰਨਾ ਹੁੰਦਾ, ਮਿਸਯੂਜ਼ ਨਹੀਂ ਕਰਨਾ ਹੁੰਦਾ। ਜਦੋਂ ਤੁਸੀਂ ਮਿਸਯੂਜ਼ ਕਰਦੇ ਹੋ, you lose opportunity. ਇਸ ਕਰਕੇ ਮੈਨੂੰ ਲੱਗਦਾ ਹੁੰਦਾ ਕਿ ਤੁਸੀਂ ਸਤਿਕਾਰ ਕਰੋਗੇ ਤਾਂ ਸਤਿਕਾਰ ਪਾਓਗੇ। ਉਹਨਾਂ ਸਾਰੀਆਂ ਲੀਹਾਂ ਦਾ ਸਤਿਕਾਰ ਕਰਨਾ ਬਣਦਾ ਹੈ, ਜਿਹੜਾ ਖਾਸ ਕਰਕੇ ਲੜਕੀਆਂ ਤੋਂ ਮੈਂ ਤਵੱਕੋ ਰੱਖਦੀ ਹਾਂ।
ਤੁਸੀਂ ਦੋ ਮੋਢਿਆਂ ਦਾ ਜ਼ਿਕਰ ਕਰਦੇ ਹੋ ਆਪਣੀ ਗੱਲਾਂ ਦੇ ਵਿੱਚ ਕਿ ਇੱਕ ਹਮਸਫਰ ਦਾ ਕੁੜੀ ਲਈ ਮੋਢਾ ਹੁੰਦਾ ਤੇ ਇੱਕ ਮੋਢਾ ਹੁੰਦਾ ਉਹਦੀ ਮਾਂ ਦਾ। ਪਰ ਅਜਿਹੇ ਸਮੇਂ ਦੇ ਵਿੱਚ ਜਦੋਂ ਹਮਸਫਰ ਵੀ ਮੋਢਾ ਮੁੜ ਜਾਂਦਾ ਤੇ ਮਾਂ ਨਾਲ ਵੀ ਉਹ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ, ਤਾਂ ਇੱਕ ਕੁੜੀ ਦੀ ਜ਼ਿੰਦਗੀ ਕੱਖਾਂ 'ਚ ਰੁਲ ਜਾਂਦੀ ਹੈ। ਅਜਿਹੇ ਸਮੇਂ ਦੇ ਵਿੱਚ ਕੀ ਕਰੀਏ?
ਮੈਂ ਇਹ ਲਫ਼ਜ਼ ਜਿਹੜੇ ਲਿਖੇ ਨੇ ਆਪਣੀ ਪਹਿਲੇ ਨਾਵਲ ਤੇ ਲਿਖੇ ਨੇ, ਸਭੇ ਸਾਕ ਕੁੜਾਵੇ ਤੇ, ਕਿਉਂਕਿ ਮੇਰੇ ਮਦਰ ਤੇ ਮੇਰੇ ਹਸਬੈਂਡ ਦੋਨਾਂ ਦੀ ਡੈਥ ਨੇੜੇ ਨੇੜੇ ਹੋ ਗਈ ਸੀ।
ਹਾਂਜੀ ਹਾਂਜੀ।
ਉਹਨਾਂ ਦੋਨਾਂ ਦਾ ਮੈਨੂੰ ਸਾਥ ਸੀ ਜਿਹੜਾ ਮੇਰੇ ਕੋਲੋਂ ਚਲਿਆ ਗਿਆ। ਕਿਸੇ ਵੀ ਲੜਕੀ ਕੋਲੇ ਜਦੋਂ ਇਹ ਦੋਨੇ ਸਾਥ ਛੁੱਟ ਜਾਂਦੇ ਨੇ ਤਾਂ ਉਸ ਲੜਕੀ ਦੀ ਜ਼ਿੰਦਗੀ ਵਾਕਈ ਕੱਖਾਂ ਦੇ ਬਰਾਬਰ ਹੋ ਜਾਂਦੀ ਹੈ। ਤੇ ਮੈਨੂੰ ਲੱਗਦਾ ਹੁੰਦਾ ਕਿ ਇਹ ਸਾਰਾ ਕੁਝ ਯਾਦ ਕਰਦਿਆਂ ਮੈਂ ਆਪ ਲੋਕਾਂ ਨੂੰ ਮੋਢਾ ਦਿੱਤਾ, ਜਿਹਦੇ ਨਾਲ ਮੈਨੂੰ ਬਹੁਤ ਵੱਡੀ ਪਾਵਰ ਮਿਲੀ।
ਅੱਛਾ, ਇੱਕ ਕੁੜੀ ਦੀ ਪਛਾਣ ਹੁੰਦੀ ਹੈ ਇੱਕ ਪਤਨੀ ਦੇ ਰੂਪ 'ਚ, ਇਹ ਕਿਸੇ ਦੀ ਪਤਨੀ ਹੈ, ਕਿਸੇ ਦੀ ਬੇਟੀ ਹੈ, ਕਿਸੇ ਦੀ ਭੈਣ ਹੈ, ਕਿਸੇ ਦੀ ਮਾਂ ਹੈ, ਪਰ ਇੱਕ ਕੁੜੀ ਦਾ ਅਸਲ ਪਛਾਣ ਕੁੜੀ ਦੀ ਕੀ ਹੈ?
ਜਿਹੜੀ ਗੱਲ ਤੁਸੀਂ ਹੁਣੇ ਕਹੀ ਹੈ, ਰਿਸ਼ਤਿਆਂ ਦੀ ਤਮੀਜ਼ ਨੂੰ ਸਮਝਣਾ, ਤਹਿਜ਼ੀਬ ਨੂੰ ਸਮਝਣਾ, ਉਸ ਲਿਮਿਟ ਦੇ ਅੰਦਰ ਰਹਿਣਾ, ਬਾਹਰ ਨਾ ਡੁੱਲਣਾ, ਜਾਂ ਆਪਣੇ ਅੰਦਰ ਸਹਿਨਸ਼ੀਲਤਾ, ਮਮਤਾ, ਮੋਹ ਤੇ ਕਾਇਮ ਰੱਖਣਾ, ਇਹ ਇੱਕ ਲੜਕੀ ਦੀ ਖਾਸੀਅਤ ਹੁੰਦੀ ਹੈ ਜਿਹੜੀ ਆਪਾਂ ਕਿਰਦੀ ਜਾ ਰਹੀ ਹੈ।
ਅੱਛਾ, ਤੁਸੀਂ ਆਪਣੇ ਲੈਕਚਰ ਦੇ ਵਿੱਚ ਵੀ ਇੱਕ ਚੀਜ਼ ਦਾ ਜ਼ਿਕਰ ਕੀਤਾ ਵੀ ਹਰ ਕੁੜੀ ਦਾ, ਜਿਹੜੀ ਹਾਲ 'ਚ ਬੈਠੀ ਕੁੜੀ ਉਹਦਾ ਸੁਪਨਾ ਪੂਰਾ ਹੋਵੇ, ਪਰ ਐਦਾਂ ਹੁੰਦਾ ਨਹੀਂ ਕਿਉਂਕਿ ਜ਼ਮਾਨੇ ਦੀ ਹਵਾ ਲੱਗ ਜਾਂਦੀ ਹੈ। ਤਾਂ ਕੁਝ ਐਦਾਂ ਦਾ ਜਦੋਂ ਤੁਸੀਂ ਇਹ ਸਕੂਲ ਤੋਂ ਬਾਹਰ ਗਏ ਹੋ, ਹਨਾ, ਕੁਝ ਐਦਾਂ ਦਾ ਹੰਢਾਇਆ ਜ਼ਿੰਦਗੀ ਦੇ ਵਿੱਚ, ਅੱਜ ਕੁੜੀਆਂ ਨੂੰ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ?
ਹਾਂ ਬਿਲਕੁਲ, ਮੈਂ ਚਾਹੁੰਦੀ ਹਾਂ ਕਿ ਬਿਲਕੁਲ ਆਪਾਂ ਪਹਿਲਾਂ ਜਿਹੜੀ ਗੱਲ ਕੀਤੀ ਹੈ ਕਿ ਲੜਕੀਆਂ ਕਿਸੇ ਵੀ ਮਿਲੀ ਹੋਈ ਆਜ਼ਾਦੀ ਦਾ ਮਿਸਯੂਜ਼ ਨਾ ਕਰਨ, ਦੁਰਉਪਯੋਗ ਨਾ ਕਰਨ। ਜਿਵੇਂ ਆਪਾਂ ਦੇਖਿਆ ਕਿ ਡਾਈਵੋਰਸਸ ਹੁੰਦੇ ਨੇ, ਲੜਕੀਆਂ ਤੋਹਮਤਾਂ ਲਾ ਦਿੰਦੀਆਂ ਨੇ, ਦਾਜ ਨਹੀਂ ਮਿਲਿਆ ਹੁੰਦਾ ਤਾਂ ਵੀ ਕਹਿ ਦਿੰਦੀਆਂ ਨੇ, ਮੁੰਡੇ ਵੀ ਕਰਦੇ ਨੇ, ਦੋਨੋਂ ਪਾਸੇ ਹੁੰਦਾ। ਤੇ ਮੇਰਾ ਖਿਆਲ ਆ ਜਿਹੜੀ ਵਕਾਲਤ ਹੈ ਨਾ, ਕੋਈ ਵੀ ਰਿਸ਼ਤਾ ਵਕੀਲ, ਅਪੀਲ, ਦਲੀਲ, ਇਹਨਾਂ ਸਾਰਿਆਂ ਦੇ ਵਿਚਕਾਰ ਆ ਜਾਂਦਾ ਹੈ ਤੇ ਉਹ ਚੁਰਾਹੇ 'ਚ ਖਿਲਰ ਜਾਂਦਾ ਹੈ। ਕੋਸ਼ਿਸ਼ ਕਰੋ ਕਿ ਜੇ ਛੋਟੇ ਛੋਟੇ ਵੇਰਵੇ ਆਪਸ ਵਿੱਚ ਸਾਂਝੇ ਕਰਦੇ ਰਹੋ। ਤੇ ਮੈਰਿਜ ਦੇ ਨਾ ਫੋਰ ਪਿਲਰਸ ਨੇ, Caring, bearing, hearing, sharing, ਤੇ ਇਹਨਾਂ ਚੋਂ ਇੱਕ ਵੀ ਗਿਰ ਜੇ ਤਾਂ ਛੱਤ ਗਿਰ ਜਾਂਦੀ ਹੈ। ਤੇ ਮੋਸਟਲੀ ਵਿਸ਼ਵਾਸ ਗਿਰਿਆ ਹੋਇਆ। ਐਸ ਹੱਥ ਨੂੰ ਐਸ ਹੱਥ ਤੇ ਵਿਸ਼ਵਾਸ ਨਹੀਂ ਰਿਹਾ। ਅਸਲ ਵਿੱਚ ਸਾਰੀਆਂ ਗੰਢਾਂ ਹੀ ਇੱਥੋਂ ਬਣੀਆਂ ਨੇ, ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ।
ਅੱਛਾ, ਆਪਣੀ ਸੁਸਾਇਟੀ ਦੇ ਵਿੱਚ ਇੱਕ ਮਰਦ ਜਦੋਂ ਸੈਟਲ ਹੋ ਜਾਂਦਾ ਹੈ ਨਾ, ਤਾਂ ਉਹ ਕਹਿੰਦਾ ਵੀ ਹੁਣ ਵਿਆਹ ਕਰ ਲਿਆ ਜਾਵੇ, ਪਰ ਅੱਜ ਕੱਲ੍ਹ ਦੇ ਸੁਸਾਇਟੀ 'ਚ ਕੀ ਹੈ, ਇੱਕ ਕੁੜੀ ਜਦੋਂ ਇੰਡੀਪੈਂਡੈਂਟ ਹੋ ਜਾਂਦੀ, ਉਹ ਕਹਿੰਦੀ ਮੈਨੂੰ ਕਿਸੇ ਮਰਦ ਦੀ ਲੋੜ ਨਹੀਂ ਹੁਣ।
ਹੂੰ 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 ਹੂੰ।
ਤਾਂ ਇਸ ਨੂੰ ਲੈ ਕੇ ਤੁਸੀਂ ਕੀ ਸੋਚਦੇ?
ਇਹ ਗੱਲ ਬਿਲਕੁਲ ਗਲਤ ਹੈ ਕਿ ਮਰਦ ਦੀ ਲੋੜ ਨਹੀਂ। ਕਿਉਂ ਨਹੀਂ ਲੋੜ ਪਈ? ਮੈਨੂੰ ਤਾਂ ਲੱਗਦਾ ਹਰ ਚੀਜ਼ ਦੀ ਲੋੜ ਹੈ, ਮਰਦ ਦੀ ਵੀ ਲੋੜ ਹੈ, ਬੱਚਿਆਂ ਦੀ ਵੀ ਲੋੜ ਹੈ, ਵਿਆਹ ਦੀ ਵੀ ਲੋੜ ਹੈ। ਜੇ ਤੁਹਾਡੀਆਂ ਥੋੜ੍ਹੀਆਂ ਬਹੁਤੀਆਂ ਖਾਹਿਸ਼ਾਂ ਤਰਾਸ਼ੀਆਂ ਜਾਂਦੀਆਂ ਨੇ ਤਾਂ ਕੋਈ ਖਾਸ ਫਰਕ ਨਹੀਂ ਪੈਂਦਾ। ਥੋੜ੍ਹਾ ਜਿਹਾ ਖੁੱਲ੍ਹ ਦਿਲਾ ਔਰਤ ਨੂੰ ਵੀ ਹੋਣਾ ਚਾਹੀਦਾ। ਮੈਨੂੰ ਲੱਗਦਾ ਵੀ ਇਸ ਗੱਲ ਦੀ ਲੜਕੀਆਂ ਇਤਰਾਜ਼ ਕਰਨਗੀਆਂ ਕਿ ਅਸੀਂ ਕਿਉਂ ਤਰਾਸ਼ੀਆਂ ਜਾਈਏ। ਮੈਨੂੰ ਪਤਾ ਹੈ ਕਿ ਅਸੀਂ ਮੁੰਡਿਆਂ ਨੂੰ ਨਹੀਂ ਤਰਾਸ਼ਦੇ, ਪਹਿਲਾਂ ਮੁੰਡਿਆਂ ਨੂੰ ਵੀ ਤਰਾਸ਼, ਪਰ ਅੱਗੇ ਨਾਲੋਂ ਇੰਨਾ ਫਰਕ ਪੈ ਗਿਆ ਸੁਸਾਇਟੀ 'ਚ, ਕਿਉਂਕਿ ਮੈਂ ਮੁੰਡਿਆਂ ਨੂੰ ਪੜ੍ਹਾਇਆ ਯੂਨੀਵਰਸਿਟੀ ਦੇ ਵਿੱਚ, ਜੋ ਕੁਛ ਆ ਕੇ ਮੈਨੂੰ ਮੁੰਡੇ ਦੱਸਦੇ ਨੇ ਉਹਦੇ ਵਿੱਚ ਮੈਂ ਉੱਨੀ ਇੱਕੀ ਦਾ ਹੀ ਫਰਕ ਸਮਝਦੀ ਹਾਂ। ਦੋਨਾਂ 'ਚ ਹੀ ਕਸੂਰ ਹੁੰਦਾ, ਇੱਕ ਜਣੇ 'ਚ ਨਹੀਂ ਹੁੰਦਾ। ਇਹ ਜਿਹੜੇ ਸੁਸਾਇਟੀ ਦੇ ਬਖਸ਼ੀ ਉਧੇੜੇ ਨੇ ਨਾ, ਇਹ ਔਰਤ ਮਰਦ ਦੋਨਾਂ ਨੇ ਰਲ ਕੇ ਉਧੇੜੇ ਨੇ, ਜਿਹੜਾ ਕਿ ਨਹੀਂ ਹੋਣਾ ਚਾਹੀਦਾ।
ਅੱਛਾ ਮੈਮ, ਕੁੜੀਆਂ ਵੱਲੋਂ ਫੈਮਿਨਿਜ਼ਮ ਦਾ ਨਾਅਰਾ ਦਿੱਤਾ ਜਾਂਦਾ ਹੈ, ਪਰ ਅੱਜ ਕੱਲ੍ਹ ਜੇ ਮੈਂ ਆਪਣੀ ਏਜ ਦੀ ਕੁੜੀਆਂ ਦੀਆਂ ਗੱਲ ਕਰਾਂ ਤਾਂ ਉਹ ਆਪਣੀ ਪਰਸਨਲ ਚੋਇਸ ਨੂੰ ਕਰਦੀਆਂ ਨੇ, ਦਾਰੂ ਪੀਂਦੀਆਂ ਨੇ, ਚਾਹੇ ਜੋ ਵੀ ਕਰਦੀਆਂ ਨੇ ਕੁੜੀਆਂ ਮੇਰੀ ਏਜ ਦੀਆਂ, ਲੇਕਿਨ ਉਹ ਉਹਨਾਂ ਨੂੰ ਫਿਰ ਫੈਮਿਨਿਜ਼ਮ ਦਾ ਨਾਅਰਾ ਦੇ ਦਿੰਦੀਆਂ ਨੇ ਵੀ ਅਸੀਂ ਕਿਹੜਾ ਕਿਸੇ ਤੋਂ ਘੱਟ ਆ।
ਹਾਂ ਬਿਲਕੁਲ, ਉਹ ਕਹਿੰਦੀਆਂ ਨੇ ਅਸੀਂ ਮੁੰਡੇ ਬਣਨਾ, ਮੁੰਡੇ ਨਾ ਬਣੋ, we are equal but not the same. ਇਹ ਸੈਂਟੈਂਸ ਕਦੇ ਨਹੀਂ ਭੁੱਲਣਾ ਚਾਹੀਦਾ। ਕੁੜੀਆਂ ਤਾਂ ਕੁੜੀਆਂ ਨੇ। ਤੁਹਾਡਾ ਕੀ ਖਿਆਲ ਹੈ ਵੀ ਛੋਟੇ ਕੱਪੜੇ ਪਾ ਕੇ ਉਹ ਆਜ਼ਾਦ ਹੋ ਜਾਂਦੀਆਂ ਨੇ? ਛੋਟੇ ਕੱਪੜੇ ਪਾ ਕੇ ਉਹ ਸੱਦਾ ਦਿੰਦੀਆਂ ਨੇ, ਜਿਹੜਾ ਕਿ ਬਿਲਕੁਲ ਗਲਤ ਹੈ। ਮਰਦ ਜਿਹੜਾ ਹੈ ਉਸ ਦੀ ਅੱਖ ਤਕਰੀਬਨ ਮੈਲੀ ਹੁੰਦੀ ਹੈ, ਤੇ ਜੇ ਤੁਸੀਂ ਉਸ ਮੈਲ ਨੂੰ ਹਾਕ ਮਾਰੋਗੇ ਫਿਰ ਤੁਸੀਂ ਗਲਤ ਹੋ। ਮੇਰਾ ਖਿਆਲ ਹੈ ਮੈਨੂੰ, ਕਿਉਂਕਿ ਅਸੀਂ ਬਹੁਤ ਤੁਹਾਡੇ ਨਾਲ ਉਮਰ ਵਿੱਚ ਬਹੁਤ ਫਰਕ ਹੈ, ਬੜਾ ਬਦਲਾਅ ਆਇਆ ਉਹ ਤੋਂ ਬਾਅਦ, ਲੜਕੀਆਂ 'ਚ ਵੀ ਲੜਕਿਆਂ 'ਚ ਵੀ, ਦੋਹਾਂ 'ਚ ਆਇਆ। ਪਰ ਮੈਨੂੰ ਪਤਾ ਨਹੀਂ ਕਿਉਂ ਐਂ ਲੱਗਦਾ ਕਿ ਲੜਕਿਆਂ 'ਚ ਹੁਣ ਪੋਜ਼ੀਟਿਵ ਚੇਂਜ ਆ ਰਹੀ ਹੈ, ਜਿਹੜੀ ਕੁੜੀਆਂ 'ਚ ਨੈਗੇਟਿਵ ਆ ਰਹੀ।
ਇੱਕ ਬਹੁਤ ਸੋਹਣੀ ਗੱਲ ਤੁਸੀਂ ਕਹੀ ਹੈ ਨਾ। ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗੀ ਕਿ ਤੁਹਾਡੇ ਦੌਰ ਦੇ ਵਿੱਚ ਜਿਹਦੇ ਨਾਲ ਰਿਸ਼ਤਾ ਕਰਤਾ, ਜਿਹਦੇ ਨਾਲ ਮਾਪਿਆਂ ਨੇ ਤੋਰ ਦਿੱਤਾ, ਉਹਦੇ ਨਾਲ ਕੁੜੀਆਂ ਸਾਰੀ ਉਮਰ ਨਿਭਾਉਂਦੀਆਂ ਸੀਗੀਆਂ, ਪਰ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬੱਚੇ ਆਪਣੀ ਖੁਸ਼ੀ ਦੇ ਲਈ ਲਵ ਮੈਰਿਜ ਕਰਾ ਵੀ ਰਹੇ ਨੇ, ਪਰ ਉਹਨਾਂ ਦੇ ਰਿਸ਼ਤੇ ਨਹੀਂ ਚੱਲ ਰਹੇ।
ਹੂੰ ਲਵ ਮੈਰਿਜ ਨਹੀਂ ਕਰਾਉਂਦੇ ਉਹ, ਉਹ ਤਾਂ ਇੱਕ ਦੂਸਰੇ ਦੀ ਨਾ ਦੇਹੀ ਖਿੱਚ ਹੁੰਦੀ ਹੈ ਬਸ, ਅੱਗੇ ਕੁਛ ਨਹੀਂ ਦੇਖਿਆ ਹੁੰਦਾ। ਸਿਰਫ ਉਹਨਾਂ ਨੇ ਬਾਡੀ ਦੇਖੀ ਹੁੰਦੀ ਹੈ, ਉਹਨਾਂ ਨੇ ਅੰਦਰ ਵੜ ਕੇ ਨਹੀਂ ਦੇਖਿਆ ਹੁੰਦਾ ਕਿ ਇਹਦੀਆਂ ਕੀ ਖਾਹਿਸ਼ਾਂ ਨੇ। ਜਦੋਂ ਵਿਆਹ ਹੋ ਜਾਂਦਾ ਨਾ, ਤਲਖੀਆਂ ਨਾਲ ਵਾਹ ਪੈਂਦਾ, ਉਦੋਂ ਪਤਾ ਲੱਗਦਾ। ਉਦੋਂ ਫਿਰ ਉੱਨੀ ਇੱਕੀ ਦਾ ਹਿਸਾਬ ਕਿਤਾਬ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਜਦੋਂ ਦੇਖਦੇ ਆ ਨਾ ਇੱਕ ਦੂਜੇ ਦਾ ਮੂੰਹ ਨਹੀਂ ਦੇਖਦੇ, ਇੱਕ ਦੂਜੇ ਦਾ ਫੋਨ ਦੇਖਦੇ ਨੇ ਕਿਹਦਾ ਫੋਨ ਆਇਆ, ਇਹਦਾ ਮਤਲਬ ਸ਼ੱਕ ਤਾਂ ਪਹਿਲਾਂ ਹੀ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ, ਬੱਚਿਆਂ ਨੂੰ ਪਹਿਲਾਂ ਹੀ ਸਮਝਾ ਦੇਣੀਆਂ ਚਾਹੀਦੀਆਂ ਨੇ ਕਿ ਫਿਲਾਸਫੀ ਹੋਰ ਚੀਜ਼ ਹੈ, ਜ਼ਿੰਦਗੀ ਜਿਹੜੀ ਹੈ ਨਾ ਖੁਸ਼ ਹੋਣ ਦਾ ਭਰਮ ਸਿਰਜਦੀ ਹੈ, ਇੰਨੀ ਖੁਸ਼ ਹੈ ਨਹੀਂ ਗੀ। ਉਦੋਂ ਪਤਾ ਲੱਗਦਾ ਜਦੋਂ ਜ਼ਿੰਦਗੀ ਦੀਆਂ ਤਲਖੀਆਂ ਆਉਂਦੀਆਂ।
ਅੱਛਾ ਮੈਮ, ਇੱਕ ਕੁੜੀ ਦੀ ਜ਼ਿੰਦਗੀ ਨਾ ਦਾਇਰਿਆਂ ਦੇ ਵਿੱਚ ਸੀਮਿਤ ਹੁੰਦੀ ਹੈ। ਕਦੇ ਆਪਣੇ ਸਮੇਂ ਦੇ ਵਿੱਚ ਕੋਈ ਦਾਇਰਾ ਇੱਦਾਂ ਦਾ ਤੋੜਿਆ ਹੋਵੇ ਤੁਸੀਂ ਕਿ ਕੁੜੀਆਂ ਦੇ ਲਈ ਮੈਂ ਅੱਜ ਉਹ ਚੀਜ਼ਾਂ ਬਦਲ ਤਬਦੀਲੀ ਲਿਆਉਣਾ ਚਾਹੁੰਦੀ ਹਾਂ ਉਹਨਾਂ ਚੀਜ਼ਾਂ ਦੇ ਵਿੱਚ?
ਸਾਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਵੀਰ, ਵੀਹ ਸਾਲ ਦੇ ਤਾਂ ਵਿਆਹ ਹੋ ਗਿਆ। ਸਾਨੂੰ ਤਾਂ ਇੰਨਾ ਇਹ ਸੋਚ ਹੀ ਨਹੀਂ ਸਕਦੇ ਕਿ ਅਸੀਂ ਕੋਈ ਦਾਇਰਾ ਤੋੜਾਂਗੇ। ਦਾਇਰਾ ਤੋੜਨਾ ਤਾਂ ਬੜੀ ਦੂਰ ਦੀ ਗੱਲ ਹੈ, ਅਸੀਂ ਤਾਂ ਸੋਚ ਵੀ ਨਹੀਂ ਸਕਦੇ ਸੀ। ਔਰ ਸਰਦਾਰਾਂ ਦੀਆਂ ਧੀਆਂ ਨੂੰ ਮੁਹੱਬਤ ਸ਼ਬਦ ਵਿਵਰਜਿਤ ਸੀ, ਅਸੀਂ ਤਾਂ ਸੁਣ ਵੀ ਨਹੀਂ ਸਕਦੇ ਸੀ, ਤੁਸੀਂ ਕਰਨ ਦੀ ਗੱਲ ਕਰਦੇ ਹੋ। ਇਸ ਕਰਕੇ ਮੈਨੂੰ ਲੱਗਦਾ ਹੁੰਦਾ ਸਾਡੇ ਮਾਂ-ਬਾਪ ਹੁਣ ਨਹੀਂ ਰਹੇ, ਜੱਗ ਤੇ ਨਹੀਂ ਰਹੇ, ਪਰ ਅਸੀਂ ਉਹ ਕੁਛ ਨਹੀਂ ਕਰ ਸਕਾਂਗੇ ਜਿਹੜਾ ਉਹਨਾਂ ਨੂੰ ਪਸੰਦ ਨਹੀਂ ਸੀ। ਪਰ ਹੁਣ ਤਾਂ ਮਾਂ-ਬਾਪ ਜਿਉਂਦੇ ਹੁੰਦੇ ਨੇ ਤਾਂ ਵੀ ਮਾਰੇ ਹੋਏ ਹੁੰਦੇ ਨੇ, ਫਿਰ ਵੀ ਉਹ ਕਰ ਲੈਂਦੇ ਨੇ। ਮੈਂ ਇਸ ਗੱਲ ਨਾਲ ਸਹਿਮਤ ਨਹੀਂ।
ਚਲੋ ਮੈਮ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you, thank you ਬੱਚੇ, ਗੋਡ bless.
ਤਾਂ ਅਹ, ਮੈਂ ਜਿਹੜੇ ਵੀ ਦਰਸ਼ਕ ਸੁਣ ਰਹੇ ਨੇ ਸਾਨੂੰ, ਤਾਂ ਕੁਝ ਕਿਰਦਾਰ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਸੁਣਨ ਸੁਣਨ ਤੋਂ ਬਾਅਦ ਇੱਦਾਂ ਲੱਗਦਾ ਵੀ ਉਹਨਾਂ ਨੂੰ ਸੁਣਦੇ ਹੀ ਰਹੀਏ, ਉਹਨਾਂ ਦੀਆਂ ਗੱਲਾਂ ਸੁਣਦੇ ਰਹੀਏ, ਉਹਨਾਂ ਤੋਂ ਕੁਝ ਸਿੱਖਦੇ ਰਹੀਏ। ਤਾਂ ਉਹਨਾਂ ਕਿਰਦਾਰਾਂ ਦੇ ਵਿੱਚੋਂ ਇੱਕ ਨੇ ਡਾਕਟਰ ਬਲਵਿੰਦਰ ਮੈਮ। ਮੈਮ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।
Thank you, thank you ਬੱਚੇ, ਗੋਡ ਬਲੈਸ you.
ਬਹੁਤ ਬਹੁਤ ਸ਼ੁਕਰੀਆ।